ਅੱਜ ਮੈਂ ਇੱਥੇ ਸਿੱਖ ਟੈਂਪਲ ਪਾਲਦੀ ਸਿੱਖ ਟੈਂਪਲ 'ਚ ਪਹੁੰਚਿਆ ਤੇ ਇਹ ਬੜੀ ਹੀ ਇਤਿਹਾਸਿਕ ਜਗ੍ਹਾ ਹੈ ਜਿੱਥੇ ਕਿ ਮਾਇਓ ਸਿੰਘ ਬਹੁਤ ਸਾਲ ਪਹਿਲਾਂ ਇੱਥੇ ਐ ਸਟੈਬਲਿਸ਼ ਹੋਈ ਸੀ ਉਹਨੇ ਆਪਣੀ ਲੰਬਰ ਮਿਲ ਬਣਾਈ ਤੇ ਗੁਰਦੁਆਰਾ ਬਣਾਇਆ ਤੇ ਕਮਿਊਨਿਟੀ ਸਥਾਪਿਤ ਹੋਈ ਕਾਫੀ 400 ਤੋਂ 500 ਦੇ ਕਰੀਬ ਆ ਇਹ ਫੈਮਿਲੀ ਰਹਿ ਰਹੀ ਸੀ ਜਮਿੰਦਰ ਸਿੰਘ ਸਾਹਿਬ ਨੇ ਤੁਹਾਡੀ ਉਹਨਾਂ ਨਾਲ ਗੱਲ ਕਰਾਉਨੇ ਆ ਵਾਦ ਵਿੱਚ ਅੰਦਰ ਜਾ ਕੇ ਤੇ ਪਰ ਬਾਅਦ ਵਿੱਚ ਜਿਵੇਂ ਲੰਬਰ ਮਿਲ ਬੰਦ ਹੋਈ ਤੇ ਫੈਮਿਲੀ ਜਿੱਥੋਂ ਮੂਵ ਹੋਣ ਲੱਪਈਆਂ ਵੱਡੇ ਸ਼ਾਰਾਵਾਲ ਨੂੰ ਬੱਚੇ ਵੱਡੇ ਹੋ ਗਏ ਤੇ ਫਿਰ ਕਾਫੀ ਜਿਹੜਾ ਟਾਊਨ ਆ ਸੁੰਨਾ ਪਿਆ ਗਿਆ ਪਰ ਗੁਰਦੁਆਰਾ ਕਾਇਮ ਹੈ ਅਜੇ ਵੀ ਬੜਾ ਚੜ੍ਹਦੀ ਕਲਾ ਚ ਆ ਤੇ ਇੱਥੇ ਦੁਨੀਆ ਦੂਰ ਦਰੋਂ ਦਰਸ਼ਨ ਕਰਨ ਵਾਸਤੇ ਆਉਂਦੀ ਆ ਤੇ ਇਹ ਜਿਹੜਾ ਗੁਰਦੁਆਰਾ ਇਤਿਹਾਸਿਕ ਪਲੇਸ ਹੈਗੀ ਆ ਇਸ ਨੂੰ ਕੋਈ ਰੀਡਵੈਲਪ ਨਹੀਂ ਕਰ ਸਕਦਾ ਤੇ ਕੋਸ਼ਿਸ਼ ਆ ਕਿ ਇਸ ਗੁਰਦੁਆਰੇ ਨੂੰ ਹੈਰੀਟੇਜ ਪਲੇਸ ਬਣਾਇਆ ਜਾਵੇ ਤਾਂ ਕਿ ਇਸ ਨੂੰ ਹੋਰ ਫੰਡਿੰਗ ਮਿਲ ਕੇ ਵਧੀਆ ਹੋ ਸਕੇ ਤੇ ਮੇਰੀ ਇਹੀ ਬੇਨਤੀ ਆ ਸੰਗਤ ਨੂੰ ਜਿਹੜੇ ਦੇਖ ਰਹੇ ਚੈਨਲ ਇਸ ਨੂੰ ਕਿ ਜੇ ਤੁਸੀਂ ਅਦਰ ਡਾਂਕਨ ਨਨਾਮਿਓ ਜਾਂ ਬਕਟੋਰੀਆ ਕਮਨ ਫਰ ਆਉਣੇ ਆ ਬੈਨਕੂਬਰ ਆਇਲੈਂਡ ਤੋਂ ਬੈਨਕੂਬਰ ਦੇ ਮੇਨ ਵੈਲੀ ਤੋਂ ਸਰੀ ਤੋਂ ਹੋਰ ਦੂਰ ਦੂਰੋਂ ਕੈਨੇਡਾ ਤੋਂ ਜਾਂ ਦੁਨੀਆ ਤੋਂ ਜਿੱਥੋਂ ਵੀ ਆਉਣੇ ਆ ਤੁਸੀਂ ਪਾਲਦੀ ਜਿਹੜਾ ਗੁਰਦੁਆਰਾ ਹੈਗਾ ਇੱਥੇ ਜ਼ਰੂਰ ਤੁਸੀਂ ਇੱਕ ਵਾਰੀ ਆ ਕੇ ਦਰਸ਼ਨ ਦਿਓ ਤੇ ਗੁਰਦੁਆਰੇ ਨੂੰ ਸਹਾਯੋਗ ਕਰੋ ਤੇ ਇਹੀ ਸਾਡੀ ਬੇਨਤੀ ਆ ਇਸ ਚੈਨਲ ਥਰੂ ਤੇ ਮੇਰਾ ਖਿਆਲ ਹੈ ਕਿ ਜੇ ਕੋਈ ਵੀ ਸੱਜਣ ਸੁਣ ਕੇ ਇੱਥੇ ਆ ਸਕੇ ਤਾਂ ਮੈਂ ਸੋਚਦਾ ਇਹ ਜਿਹੜੀ ਵੀਡੀਓ ਬਣਾਈ ਆ ਇਹ ਸਫਲ ਹੋਏਗੀ ਤੇ ਇਸ ਕਰਕੇ ਬਿਲਕੁਲ ਇਹ ਵਿਕਟੋਰੀਆ ਤੋਂ ਕੋਈ 1 ਘੰਟੇ ਦੀ ਡਰਾਈਵ ਹੈਗੀ ਆ ਕੋਈ 74 ਕਿਲੋਮੀਟਰ ਪੈਂਦਾ ਹੈਗਾ ਹਾਈਵੇ ਟਰਾਂਸ ਟੈਂਡਰ ਹਾਈਵੇ 1 ਤੇ ਆ ਕੇ ਤੇ ਉਸ ਤੋਂ ਲਈ ਕੁਆਚਨ ਵੈਲੀ ਹੈਗੀ ਆ ਪਹਿਲਾਂ ਐਗਜ਼ੈਕਟ ਡੰਕਨ ਤੋਂ ਥੋੜਾ 5-6 ਕਿਲੋਮੀਟਰ ਗਾਂ ਜਾ ਕੇ ਉੱਥੋਂ ਲੈਫਟ ਲੈ ਕੇ ਤੇ ਕੋਈ 10-11 ਕਿਲੋਮੀਟਰ ਸਾਈਡ ਤੇ ਇਹ ਗੁਰਦੁਆਰਾ ਹੈਗਾ ਤੇ ਇਹ ਬੜੀ ਹੀ ਬਿਊਟੀਫੁਲ ਜਗਾ ਹੈ ਬਹੁਤ ਸੁੰਦਰ ਜਗਾ ਹੈ ਤੇ ਮਹਾਰਾਜ ਦਾ ਪ੍ਰਕਾਸ਼ ਆ ਇੱਥੇ ਲੰਗਰ ਚੱਲਦਾ ਹੈਗਾ ਤੇ ਗਰੰਤੀ ਸਾਬਾਨ ਹੈਗੇ ਨੇ ਤੇ ਸੰਗਤ ਸੇਵਾ ਕਰਦੀ ਆ ਐਵਰੀ ਸੈਕੰਡ ਵੀ ਕਿੱਥੇ ਪ੍ਰੋਗਰਾਮ ਹੁੰਦਾ ਸੈਚਰਡੇ ਲੋਕੀ ਆ ਕੇ ਇੱਥੇ ਤਿਆਰ ਕਰਦੇ ਆ ਫੂਡ ਤੇ ਸੰਡੇ ਫਿਰ ਉਹ ਆਪਣਾ ਫੰਕਸ਼ਨ ਹੁੰਦਾ ਹੈਗਾ ਤੇ ਇਸ ਕਰਕੇ ਜਰੂਰ ਤੁਸੀਂ ਇੱਥੇ ਆ ਕੇ ਇਸ ਗੁਰਦੁਆਰੇ ਨੂੰ ਆਪੋ ਇੱਥੇ ਸਹਾਇਕ ਕਰੋ ਸਪੋਰਟ ਕਰੋ ਤਾਂ ਕਿ ਗੁਰਦੁਆਰਾ ਹੋਰ ਤਕੀਆਂ ਕਰੇ ਤੇ ਮਹਾਰਾਜ ਇਸ ਤਰ੍ਹਾਂ ਜਿਹੜਾ ਬਜ਼ੁਰਗਾਂ ਨੇ ਜਗਾ ਹੀ ਬਣਾਈ ਹੈਗੀ ਆ ਤੇ ਉਸ ਨੂੰ ਆਪਾਂ ਵਧੀਆ ਤਿੱਕ ਦਾ ਕੰਮ ਜਾਰ ਰੱਖੇ ਤੇ ਉਹਨਾਂ ਦੀ ਜਾਦਸ ਤੇ ਉਹਨਾਂ ਨੂੰ ਜਿਹੜਾ ਇਹਨਾਂ ਮਿਹਨਤ ਨਾਲ ਇਹਨਾਂ ਇੱਥੇ ਕੈਨੇਡਾ ਚ ਸਕਸੈਸਫੁਲ ਹੋਇਆ ਤੇ ਸਰਦਾ ਅਜਲੀ ਇਹ ਹੀ ਹੋਏਗੀ ਕਿ ਆਪਾਂ ਇਸ ਗੁਰਦੁਆਰੇ ਨੂੰ ਬਹੁਤ-ਬਹੁਤ ਸਪੋਰਟ ਕਰੀਏ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਨੂੰ ਹੁਣ ਤੁਹਾਨੂੰ ਮਿਲਾ ਰਿਹਾ ਅੰਦਰ ਗਰੰਦੀ ਸਾਹਿਬਾਨ ਨਾਲ ਤੇ ਗੁਰਦੁਆਰੇ ਦੇ ਵਿੱਚ ਜਿੱਤੇ ਕਾਲਾਜ ਵਾਲੀ ਦੇ ਖਾਲਸਾ ਬਾਜ ਜੀ ਕੀ ਫਤਈ ਜਿੱਤੇ ਸਾਨੂੰ ਪਤਾ ਲੱਗਾ ਸੀ ਇੱਥੇ ਬਹੁਤ ਯੂਟਿਊਬ ਵੀਡੀਓ ਤੋਂ ਇਹ ਪਾਲਦੀਪ ਚ ਗੁਰਦੁਆਰਾ ਹੈਗਾ ਤੇ ਆਪਣੇ ਬਜ਼ੁਰਗਾਂ ਨੇ ਜਗ੍ਹਾ ਬਣਾਈ ਆ ਮਿਹਨਤ ਕੀਤੀ ਆ ਤੇ ਇਸ ਕਰਕੇ ਬਹੁਤ ਹੀ ਹਿਸਟੋਰਿਕ ਜਗ੍ਹਾ ਹੈਗੀ ਆ ਇਸ ਕਰਕੇ ਅਸੀਂ ਤਾਂ ਕਿਹਾ ਵੀ ਆ ਜਾ ਕੇ ਦਰਸ਼ਨ ਕਰੀਏ ਤੇ ਨਾਲੇ ਤੁਹਾਨੂੰ ਵੀ ਦੇਖਿਆ ਸੀਗਾ ਤਾਂ ਜੋ ਤੁਹਾਡੇ ਵਿਚਾਰ ਸਾਡੇ ਲੋਕਾਂ ਨਾਲ ਪਹੁੰਚੇ ਜਿਹੜੇ ਮੇਰੇ ਵਿਊਅਰਸ ਹੈਗੇ ਆ ਜਮਸ਼ਾਨ ਦੇ ਹੋਰ ਤੇ ਦੱਸੋਗੇ ਗੁਰਦੁਆਰੇ ਬਾਰੇ ਤੁਸੀਂ ਪਹਿਲਾਂ ਪਹਿਲਾਂ ਆਪਣੇ ਬਾਰੇ ਦੱਸੋ ਪਹਿਲਾਂ ਤਾਂ ਮੇਰਾ ਨਾਮ ਜੀ ਸਤਨਾਮ ਸਿੰਘ ਹੈ ਜੀ ਮੈਂ ਨੂੰ ਇੱਥੇ ਲਾਸਟ ਮੈਂ ਅਕਤੂਬਰ ਸਤੰਬਰ ਦਾ ਇੱਥੇ ਆਇਆ ਹਾਂ ਹਾਂਜੀ ਤੇ ਬੜਾ ਹੀ ਵਧੀਆ ਜਿੱਦਾਂ ਤੁਸੀਂ ਲਾ ਲਓ ਇੱਕ ਪੀਸਫੁੱਲ ਜਿਹੜੀ ਇਹ ਜਗਾ ਪਲੇਸ ਆ ਕਿਉਂਕਿ ਇੱਥੇ ਜਿਹੜੀ ਆ ਕਿ ਇੱਕ ਤੇ ਜਿੱਥੇ ਗੁਰੂ ਸਾਹਿਬ ਆਪ ਬੈਠ ਜਾਂਦੇ ਉਹ ਜਗ੍ਹਾ ਪਵਿੱਤਰ ਹੋ ਜਾਂਦੀ ਹੈ ਹਾਂਜੀ ਦੂਸਰਾ ਕਾਰਨ ਇਹ ਆ ਜਿਹੜੇ ਪ੍ਰਾਣੇ ਆਪਣੇ ਇੰਡਸਟਰਸ ਸਾਹਿਬ ਨੇ ਉਹਨਾਂ ਦਾ ਸੈਕ੍ਰੀਫਾਈਸ ਇਹ ਜਗ੍ਹਾ ਉੱਤੇ ਬਹੁਤ ਜ਼ਿਆਦਾ ਆਸਮਾਨ ਦੇ ਵਿੱਚ ਹਾਂਜੀ ਉਹ ਉਹਨਾਂ ਦੀ ਜਿਹੜੀ ਸੋਲ ਆ ਹਜੇ ਤੱਕ ਵੀ ਇਹ ਜਗ੍ਹਾ ਦੇ ਵਿੱਚ ਜੜੀ ਆ ਸਟਿਲ ਮੌਜੂਦ ਆ ਹਾਂ ਹਾਂ ਤੇ ਜਗ੍ਹਾ ਬਹੁਤ ਜ਼ਿਆਦੀ ਪਵਿੱਤਰ ਆ ਤਕਰੀਬਨ 105 ਸਾਲ ਹੋ ਗਏ ਨੇ ਗੁਰੂ ਘਰ ਨੂੰ ਅੱਛਾ ਜੀ ਜਿਹੜੇ ਇੱਥੋਂ ਦੇ ਫਾਊਂਡਰ ਨੇ ਉਹਨਾਂ ਦਾ ਜਿਹੜਾ ਰੀਅਲ ਨੇਮ ਹੈ ਉਹ ਮਈਆ ਸਿੰਘ ਮਨਹਾਸ ਆ ਹਮ ਹਮ ਤੇ ਵਾਈਫ ਦਾ ਨਾਮ ਬਿਸ਼ਨ ਕੌਰ ਆ ਅੱਛਾ ਜੀ ਇੱਥੇ ਆਉਣ ਦੇ ਦੋ ਹੀ ਰੀਜ਼ਨ ਫਸ ਹਮ ਹਮ ਕਿਉਂਕਿ ਜਿਹੜਾ ਇੱਥੋਂ ਦੀ ਜਿਹੜੀ ਅਨਿਸ਼ਲੀ ਜਿਹੜੀ ਜਿਹੜੀ ਹਿਸਟਰੀ ਆ ਜਾਂ ਤੁਸੀਂ ਲਾ ਲਓ ਟਾਈਮ ਆ ਹਮ ਹਮ ਉਹ 1912 ਤੋਂ 13 ਦੇ ਆਰਾਊਂਡ ਆ 1912 ਹੈ ਅੱਛਾ ਜੀ ਅੱਛਾ ਜੀ ਇੱਥੇ ਐਕਚੁਅਲੀ ਸੀਪੀਆਰ ਦੀ ਲਾਈਨ ਵਿੱਚ ਰਹੀ ਸੀ ਉਸ ਸਮੇਂ ਦੇ ਵਿੱਚ ਹਮ ਸੀਪੀਆਰ ਤੋਂ ਮੀਨ ਕੈਨੇਡਾ ਪੈਸੀਫਿਕ ਰੇਲਵੇ ਲਾਈਨ ਅੱਛਾ ਜੀ ਉਹਦੀ ਲੌਂਗ ਇਹਨਾਂ ਨੂੰ 25 ਮੀਲ ਜਿਹੜੀ ਜਗਾ ਮਿਲੀ ਸੀ ਹਮਮ ਪਰ ਉਸ ਸਮੇਂ ਦੇ ਵਿੱਚ ਜਿਹੜੇ ਆ ਲੋਟਸ ਆਫ ਡਿਸਕ੍ਰਿਮੀਨੇਸ਼ਨ ਜਿਹੜੇ ਉਸ ਸਮੇਂ ਦੇ ਵਿੱਚ ਰਸਿਸਿਜ਼ਮ ਬਹੁਤ ਜ਼ਿਆਦਾ ਸਨ ਹਾਂਜੀ ਹਾਂਜੀ ਪਰ ਉਹ 네ਗੇਟਿਵ ਪੁਆਇੰਟ ਨੂੰ ਫੇਸ ਹੌਨ ਕਰਦੇ ਆ ਇੱਥੋਂ ਦੇ ਜਿਹੜੇ ਪੁਰਾਣੇ ਬਜ਼ੁਰਗ ਸਨ ਮੇਰ ਸਿੰਘ ਹੁਣੀ ਹਮਮ ਉਹਨਾਂ ਨੇ ਆ ਕੇ ਜਸਟ ਦੱਸਦੇ ਨੇ ਕਿ ਉਸ ਸਮੇਂ ਦੇ ਵਿੱਚ ਉਹਨਾਂ ਨੂੰ ਹੋਟਲ ਦੇ ਵਿੱਚ ਨਹੀਂ ਰਹਿਣ ਦਿੱਤਾ ਹਮਮ ਕਾਫੀ ਉਹਨਾਂ ਨਾਲ ਉਹ ਸਮੇਂ ਦੇ ਡਿਸਕ੍ਰਿਮੀਨੇਸ਼ਨ ਹੋਇਆ ਪਰ ਫਿਰ ਵੀ ਉਹਨਾਂ ਨੇ ਸਾਰੇ ਫੇਸ ਹੌਨ ਕਰਦੇ ਆ ਪੁਆਇੰਟ ਇੱਥੇ ਜਿਹੜੇ ਦੱਸਦੇ ਨੇ ਕਿ 1970 ਦੇ ਅਰਾਊਂਡ ਪਹਿਲੀ ਮਿਲ ਲਾਤੀ ਸੀ। ਅੱਛਾ ਜੀ। ਥੋੜਾ ਸਮਾਂ ਚੱਲੀ। ਕਪਲੋ ਮੰਥ ਤੇ ਉਹ ਜਿੱਦਾਂ ਬਰਨ ਹੋ ਗਈ। ਹੂੰ ਹੂੰ। ਉਸ ਤੋਂ ਬਾਅਦ 1918 ਚ ਲਾਈ। ਉਹ ਵੀ ਬਰਨ ਹੋ ਗਈ। ਅੱਛਾ ਜੀ। ਫਿਰ 1921 ਦੇ ਵਿੱਚ ਇੱਥੇ ਮਿਲ ਲਾਈ। ਅੱਛਾ ਜੀ। ਦੱਸਦੇ ਨੇ ਕੋ ਸਟਿਲ ਵਧੀਆ ਵਰਕ ਕਰਦੀ ਵੇ। ਹੂੰ ਹੂੰ। ਫਿਰ ਜਿੱਦਾਂ ਇੱਕ ਗੁਰੂ ਘਰ ਨਾਲ ਜੁੜੇ ਹੋਏ ਬੰਦੇ ਸਨ ਫਿਰ ਉਹਨਾਂ ਨੇ ਕਿਸੇ ਦੇ ਨਾਲ ਕੋਈ ਭੇਦ ਭਾਵ ਨਹੀਂ ਕੀਤਾ ਹਾਂਜੀ ਉਹਨਾਂ ਨੇ ਹਰ ਇੱਕ ਕਮਿਊਨਿਟੀ ਦੇ ਬੰਦੇ ਨੂੰ ਮੋਸਟ ਵੈਲਕਮ ਜਿੱਦਾਂ ਕਿਹਾ ਅੱਛਾ ਜੀ ਸਪੋਸ ਕਰੋ ਕਿ ਈਸਟ ਇੰਡੀਅਨ ਵਾਈਟ ਪੀਪਲ ਜਪਾਨੀਸ ਚਾਈਨੀਸ ਜਿੰਨੀ ਵੀ ਕਮਿਊਨਿਟੀ ਸੀ ਉਹ ਸਮੇਂ ਦੇ ਦਾਦੇ ਨੇ ਕਿ ਦਿਨੋਂ ਦਿਨ ਇਹ ਪਿੰਡ ਜਿਹੜਾ ਗਰੋ ਅਪ ਹੁੰਦਾ ਗਿਆ ਹਾਂਜੀ ਐਂਡ ਆਫ ਦਾ ਟਾਈਮ 1935 ਅਰਾਊਂਡ ਇਹ ਦਾਦੇ ਨੇ ਕਿ ਜਿਹੜਾ ਕੈਨੇਡਾ ਦਾ ਸਭ ਤੋਂ ਵੱਡਾ ਪਿੰਡ ਬਣ ਚੁੱਕਾ ਸੀ ਹੋ ਅੱਛਾ ਜੀ ਇੱਥੋਂ ਦੀ ਗੈਦਰਿੰਗ ਜਿਹੜੀ ਆ ਦਾਦੇ ਨੇ ਕਿ 3000 ਤੋਂ ਵੀ ਬਾਬੂ ਹੋ ਗਈ ਸੀ ਅੱਛਾ ਜੀ ਤੇ ਜਿਹੜੇ ਇੱਥੋਂ ਦੇ ਘਰ ਸਾਨੂੰ 500 600 ਦੇ ਆਰਾਊਂਡ ਜਿਹੜੇ ਇੱਥੇ ਹੋ ਗਏ ਸਨ ਹਰ ਇੱਕ ਚੀਜ਼ ਉਹ ਸਮੇਂ ਦੇ ਵਿੱਚ ਪ੍ਰੋਵਾਈਡ ਕੀਤੀ ਅੱਛਾ ਜੀ ਇਹ ਤਾਂ ਸਪੋਸ ਕਰੋ ਕਿਸੇ ਗ੍ਰੋਸਰੀ ਸਟੋਰ ਸਕੂਲ ਜਾਂ ਲਾ ਲਓ ਕਿ ਜਪਾਨੀ ਸਟੈਂਪਲ ਕੋਈ ਹੋਰ ਉਹਨਾਂ ਨੇ ਉਹ ਸਮੇਂ ਦੇ ਵਿੱਚ ਕਾਫੀ ਇੱਥੇ ਨਵੀਆਂ ਨਵੀਆਂ ਥਿੰਗਸ ਐਸਟੈਬਲਿਸ਼ਡ ਕੀਤੀਆਂ ਪਰ ਸਮੇਂ ਦੇ ਹਿਸਾਬ ਨਾਲ ਦਾਦਿਆਂ ਨੇ ਜਦੋਂ ਸੈਕਿੰਡ ਵਰਲਡ ਵਾਰ ਲੱਗੀ 1942 ਦੇ ਵਿੱਚ ਉਹ ਜੋ ਜਪਾਨੀਸ ਇਥੋਂ ਮੂਵ ਹੋ ਗਏ ਅਨਫੋਰਚੂਨੇਟਲੀ ਮੇਲ ਨੂੰ ਦੁਬਾਰਾ ਅੱਗ ਲੱਗ ਜਾਂਦੀ ਹੈ 1945 ਦੇ ਵਿੱਚ ਅੱਛਾ ਜੀ ਆਫਟਰ ਦੈਟ ਜਿਹੜਾ ਪਿੰਡ ਆ ਦਿਨੋਂ ਦਿਨ ਜਿਹੜਾ ਉੱਠਣਾ ਸ਼ੁਰੂ ਹੋ ਜਾਂਦਾ ਹੂੰ ਹੂੰ ਕਿਉਂਕਿ ਉਪਰ ਚੁੰਕਿਸ ਕਦਮ ਹੋ ਜਾਂਦੀਆਂ ਤੇ ਦਾਦਿਆਂ ਨੇ ਕਿ 1952 ਦੇ ਵਿੱਚ ਇਹਨਾਂ ਦੀ ਵਾਈਫ ਦੀ ਡੈਥ ਹੋ ਜਾਂਦੀ ਹੈ ਅੱਛਾ ਜੀ ਉਸ ਤੋਂ ਬਾਅਦ ਆਪਣੇ ਆਪ ਨੂੰ ਥੋੜਾ ਕੁਆਇਟਰੀ ਕਰ ਲੈਂਦੇ ਨੇ ਤੇ 1955 ਵਿੱਚ ਇਹਨਾਂ ਦੀ ਡੈਥ ਹੋ ਜਾਂਦੀ ਹੈ ਹੋ ਅੱਛਾ ਜੀ ਤੇ ਉਤੋਂ ਬਾਅਦ ਜਿੱਦਾਂ ਤੁਸੀਂ ਲਾ ਲਓ ਬੱਚਿਆਂ ਦੇ ਹੱਥ ਸਾਰਾ ਕੁਝ ਆ ਜਾਂਦਾ ਵਾ ਹਾਂਜੀ ਤੇ ਪਰ ਬੱਚੇ ਥੋੜੇ ਛੋਟੇ ਹੁੰਦੇ ਆ ਤੇ ਉਸ ਚੀਜ਼ ਨੂੰ ਨਹੀਂ ਜਿਆਦਾ ਕਰ ਸਕੇ ਜਾਂ ਅੱਗੇ ਨਹੀਂ ਵਧਾ ਸਕੇ ਜਿਹਦਾ ਕਰਕੇ ਦੱਸਦੇ ਨੇ ਕਿ ਪਿੰਡ ਦਿਨੋਂ ਦਿਨ ਜਿਹੜਾ ਵਾ ਇੱਥੋਂ ਮੂਵ ਹੁੰਦੇ ਹੋਏ ਤੇ ਦਿਨੋਂ ਦਿਨੇ ਪਿੰਡ ਜਿਹੜਾ ਵਾ 90 60 70 ਦੇ ਅਰਾਊਂਡ ਜਿਹੜਾ ਪਿੰਡ ਆ ਅੱਛਾ ਜੀ ਇੱਥੇ ਬਿਲਕੁਲ ਜਿੱਦਾਂ ਤੁਸੀਂ ਲਾ ਲਓ ਕੁਆਇਟ ਹੋ ਗਿਆ ਥੋੜੇ ਬਹੁਦੇ ਘਾਰ ਵੱਜਦੇ ਨੇ ਹਾਂਜੀ ਅੱਛਾ 20 ਜਾਂ 25 ਦੇ ਆਰਾਊਂਡ ਪਰ ਸਮੇਂ ਦੇ ਦੌਰਾਨ ਉਹ ਵੀ ਜਿੱਦਾਂ 80 ਦੇ 90 ਦੇ ਆਰਾਊਂਡ ਹੋ ਗਏ ਅੱਛਾ ਅੱਛਾ ਜੀ ਤਕਰੀਬਨ ਅ 50 60 ਸਾਲ ਹੋ ਗਏ ਨੇ ਇਹ ਪਿੰਡ ਨੂੰ ਜਿੱਦਾਂ ਇੱਦਾਂ ਉੱਠੇ ਹੋਏ ਉਹ ਅੱਛਾ ਜੀ ਪਰ ਗੁਰੂ ਘਰ ਜਿਹੜਾ ਕੰਟੀਨਿਊਸਲੀ ਜਿਹੜਾ ਸੰਭਲ ਰਿਹਾ ਵਾ ਅੱਛਾ ਜੀ ਤੇ ਬੜੀ ਰੱਬ ਦੀ ਕਿਰਪਾ ਸਾਰਾ ਕੁਝ ਉਸ ਸਮੇਂ ਦੇ ਵਿੱਚ ਟ੍ਰੈਡੀਸ਼ਨਲ ਰੱਖਿਆ ਗਿਆ ਅੱਧੀ ਬਿਲਡਿੰਗ ਇਹਦੀ ਜਿਹੜੀ ਅਰੀਜਨਲ ਰੱਖੀ ਗਈ ਆ ਅੱਛਾ ਜੀ ਬਾਅਦੋਂ 20 ਫੀਟ ਵਧਾਈ ਆ ਨਿਸ਼ਾਨ ਸਾਹਿਬ ਜਿਹੜਾ ਥੱਲੇ 플ੈਗ ਪੋ ਲਿਆ ਉਸੇ ਲਾ ਲੋ ਕਿ 1932 ਦੇ ਆਰਾਊਂਡ ਲਗਾ ਅੱਛਾ ਜੀ ਵੈਲ ਜਿਹੜੀ ਆ ਸਭ ਤੋਂ ਪਹਿਲਾਂ ਆ ਕੇ ਬਜ਼ੁਰਗਾਂ ਨੇ ਡਿਗ ਆਊਟ ਕੀਤੀ ਹੱਥੀ ਅੱਛਾ ਜੀ ਟਿੱਲ ਜਿਹੜਾ ਅਸੀਂ ਉਹਦਾ ਵਾਟਰ ਜਿਹੜਾ ਯੂਜ਼ ਕਰਦੇ ਆ ਜੇ ਵੀ ਅੱਛਾ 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 ਵੈਲ ਵੈਲ ਯੂਜ਼ ਕਰਦੇ ਆ ਹਾਂਜੀ ਅੱਛਾ ਜੀ ਤੇ ਸਾਰਾ ਕੁਝ ਉਹਨਾਂ ਦਾ ਉਸ ਸਮੇਂ ਦੇ ਵਿੱਚ ਜਿਹੜੇ ਇੱਥੋਂ ਦੇ ਗੁਰੂਗ੍ਰੰਥ ਸਾਹਿਬ ਪਾਸ਼ਾ ਹੁਣੇ ਬੁੱਕਿਆ ਹੂੰ ਹੂੰ ਉਹ 1911 ਦੇ ਆਰਾਊਂਡ ਆ ਉਹ ਅੱਛਾ ਜੀ ਸਭ ਤੋਂ ਜਦਾਂ ਤਕਰੀਬਨ 113-14 ਸਾਲ ਹੋ ਗਏ ਨੇ ਅੱਛਾ ਤੇ ਸਾਰਾ ਕੁਝ ਉਸ ਸਮੇਂ ਦੇ ਵਿੱਚ ਰੱਖਿਆ ਹੋਆ ਜਿਹੜੇ ਇੱਥੋਂ ਦੇ ਪਾਇਨੀਅਰ ਨੇ ਪੁਰਾਣੇ ਬਜ਼ੁਰਗ ਜਾਂ ਹੋਣ ਵਾਲੇ ਉਹਨਾਂ ਦੇ ਜਿਹੜਾ ਵਾ ਇੱਕ ਹੀ ਇੱਕ ਜਿੱਦਾਂ ਤੁਸੀਂ ਲੋ ਉਹਨਾਂ ਦੀ ਹੋਪ ਲਾ ਲਓ ਜਾਂ ਉਹਨਾਂ ਦੀ ਵਿਸ਼ਾ ਲਾ ਲਓ ਕਿ ਇਹ ਗੁਰੂ ਘਰ ਜਿਹੜਾ ਵਾ ਹੈਰੀਟੇਜ ਪਲੇਸ ਬਣ ਜੇ ਹਾਂਜੀ ਇਹ ਜਿਹੜਾ ਵਾ ਹਿਸਟੋਰੀਕਲ ਪਲੇਸ ਆ ਹਮਮ ਇਟਸ অল ਡਿਪੈਂਡਸ ਓਨ ਕੰਗregation ਇਹ ਸੰਗਤ ਦੇ ਸਿਰ ਤੇ ਜਿਹੜਾ ਗੁਰੂ ਘਰ ਜਿਹੜਾ ਵਾ ਉਹ ਚੱਲ ਰਿਹਾ ਮਲੇਸਵਾਲੇ ਹਿਸਟੋਰੀਕ ਪਲੇਸ ਆ ਇਹ ਰੀ ਹੇਰੀਟੇਜ ਨਹੀਂ ਹੈਗਾ ਅੱਛਾ ਜੀ ਹਿਸਟੋਰੀ ਹੈਰੀਟੇਜ ਬਣ ਜੇ ਤੇ ਥੋੜੀ ਬਹੁਤੀ ਸਰਕਾਰ ਮਦਦ ਕਰੇ ਜਾਂ ਥੋੜੀ ਇਹ ਇਹਦੀ ਐਕਸਪਲੋਰਿੰਗ ਹੋਵੇ ਚੰਗੀ ਤਰ੍ਹਾਂ ਤੇ ਪਰ ਮੈਂ ਪੜਿਆ ਸੀ ਬੁੱਕ ਚ ਉਹ ਵੇ ਆਪਣੇ ਇੰਟਰਨੈਟ ਤੇ ਜਾਂ ਸਾਡੇ ਹਿਸਟੋਰੀਕ ਪਲੇਸ ਦਾ ਦਰਜਾ ਦੇ ਰਹੇ ਆ ਕਿ ਨਹੀਂ ਹਿਸਟੋਰੀਕਲ ਦਾ ਤਾਂ ਦਰਜਾ ਤਾਂ ਦੇ ਦਿੰਦਾ ਕਿਉਂਕਿ ਇਹ ਜਗ੍ਹਾ ਨੂੰ ਡਿਮੋਲਿਸ਼ਨ ਕਰ ਸਕਦੇ ਹਾਂ ਹਾਂਜੀ ਅਜਾ ਹਿਸਟੋਰੀਕਲ ਚ ਸਾਟੋਰੀਕ ਚ ਕੀ ਫਰਕ ਆ ਹੈਰੀਟੇਜ ਹੈਰਿਟ ਹੈਰੀਟੇਜ ਹੈਰੀਟੇਜ ਤੇ ਹਿਸਟੋਰੀਕਲ ਚ ਫਰਕ ਆ ਹਾਂ ਹੈਰੀਟੇਜ ਫਰਕ ਹੈ ਨਾ ਹਿਸਟੋਰੀਕਲ ਮੀਨਸ ਲਾ ਲਓ ਕਿ 100 ਸਾਲ ਤੋਂ ਉੱਪਰ ਹੋ ਗਿਆ ਉਹ ਹਿਸਟੋਰੀਕਲ ਪਲੇਸ ਬਣ ਜਾਂਦੀ ਹੈ ਹਾਂਜੀ ਹਾਂਜੀ ਹੈਰਿਟੇਜ ਹੋ ਜਾਂਦਾ ਕਿ ਜਦੋਂ ਹੈਰਿਟੇਜ ਕੋਈ ਬਿਲਡਿੰਗ ਲੱਗ ਜਾਂਦੀ ਆ ਸਰਕਾਰ ਉਹਨੂੰ ਹਰ ਸਾਲ ਫੰਡਿੰਗ ਦਿੰਦੀ ਆ ਹਾਂਜੀ ਹਾਂਜੀ ਸਰਕਾਰ ਦੇ ਅੰਡਰ ਹੋ ਜਾਂਦਾ ਤੇ ਕਿਉਂਕਿ ਇੱਥੇ ਨੀਡ ਵੀ ਹੈਗੀ ਆ ਹਾਂਜੀ ਕਿਉਂਕਿ ਇੱਥੇ ਜਿਹੜੀ ਲੋਕ ਕੋਲ ਕੋਲ ਇੰਨੀ ਕੋਈ ਸੰਗਤ ਹੈਗੀ ਆ ਹਾਂਜੀ ਹਾਂਜੀ ਤੇ ਜਿਹੜੀ ਆਊਟ ਆਫ ਜਿਹੜੀ ਜਿੱਦ ਸਟਿੰਗਾਂ ਦਾ ਸੰਗਤ ਆ ਗਿਆ ਆਪਣਾ ਇਹਨਾਂ ਐਸੇ ਆਪਣੀ ਜਿਹੜੀ ਫੀਲਿੰਗਸ ਗੁਰੂ ਅੱਗੇ ਰੱਖਦੇ ਨੇ ਜਾਂ ਡੋਨੇਸ਼ਨ ਰੱਖਦੇ ਨੇ ਉਹ ਗੁਰੂ ਘਰ ਨਾਲ ਹੀ ਆ ਉਹਨਾਂ ਨਾਲ ਹੀ ਗੁਰੂ ਘਰ ਜਿਹੜਾ ਹੈ ਉਹ ਅੱਛਾ ਅੱਛਾ ਜੀ ਹਰ ਸਾਲ ਇੱਕ ਇੱਕ ਬੱਜਾ ਬਜਟ ਆਉਂਦਾ ਉਹ ਨਹੀਂ ਹੁੰਦਾ ਉਹ ਨਹੀਂ ਹੁੰਦਾ ਪਰ ਪਰ ਮੇਰੇ ਰੱਬ ਦੀ ਕਿਰਪਾ ਨਾਲ ਹੋਰ ਸੰਗਤ ਨੇ ਕੀਤਾ ਤਾਂ ਮੈਂ ਕਹਿੰਦੇ ਨੇ ਕਿ ਦੋਹਾਂ ਚੌਹਾਂ ਸਾਲਾਂ ਤੋਂ ਪੁਰਾਣੇ ਤੋਂ ਇੱਥੇ ਬਹੁਤ ਸੰਗਤ ਵਧੀ ਹੈ ਜਦੋਂ ਇਹਨਾਂ ਨੇ 2019 ਦੇ ਵਿੱਚ ਜਿਹੜੀ ਸਭ ਤੋਂ 100 ਸੈਂਚਰੀ ਮਨਾਈ ਹੂੰ ਹੂੰ 100 ਸਾਲ ਉਤੋਂ ਬਾਅਦ ਇਹ ਜਿਹੜਾ ਵਾ ਗੁਰੂ ਘਰ ਕਾਫੀ ਹਾਂ ਤਿੰਨ ਮਾਇਓ ਸਿੰਘ ਸੇ ਨਾ ਮੈਂ ਮਈਆ ਸਿੰਘ ਹੈ ਨਾ ਤੇ ਉਹਨਾਂ ਦਾ ਘਰ ਹੈਗਾ ਇੱਥੇ ਉਹਨਾਂ ਦੇ ਘਰ ਤਿੰਨੇ ਆ ਜੀ ਇੱਥੇ ਅੱਛਾ ਜੀ ਹਾਂ ਜੀ ਇੱਕ ਇੱਥੇ ਪਾਲਦੀ ਤੇ ਲੱਗੇ ਆ ਬਿਲਕੁਲ ਗੁਰੂ ਘਰ ਦੇ ਲੱਗੇ ਅੱਛਾ ਜੀ ਦੋ ਘਰ ਜਿਹੜਾ ਵਾ ਉਹ ਟਾਪ ਆਫ ਦਾ ਹਿਲਤੇ ਆ ਹਮ ਹਮ ਉਹਦੇ ਵਿੱਚ ਗ੍ਰੈਂਡਸਾਂ ਰਹਿੰਦੇ ਨੇ ਇਹਨਾਂ ਦੇ ਅੱਛਾ ਜੀ ਤੇ ਇਹਨਾਂ ਦੀ ਡਾਕਟਰ ਨੇ ਲੋ ਵੀ ਆ ਗਈ ਆ ਜਿਨ੍ਹਾਂ ਦਾ ਨਾਮ ਜਾਨ ਮੇਓ ਅੱਛਾ ਜੀ ਸ਼ਿਸਟੋ ਲਾਈਵ 192 ਦੇ ਅਰਾਊਂਡ ਮੇ ਵੀ ਹੈਗੀ ਆ ਇੱਥੇ ਰਹਿੰਦੇ ਆ ਬਈ ਉਹ ਡੰਕਰਾਂ ਨੇ ਡੰਕਰਾਂ ਦੇ ਆਰ ਸਾਰੇ ਡੰਕਰ ਰਹਿੰਦੇ ਨੇ ਅੱਛਾ ਜੀ ਤੇ ਹਰ ਸੈਕਿੰਡ ਸੰਡੇ ਅਸੀਂ ਇੱਥੇ ਪ੍ਰੋਗਰਾਮ ਕਰਦੇ ਹਾਂ ਸਰ ਸੈਟਰਡੇ ਠੰਡੇ ਜੀ ਹਾਂ ਸੰਡੇ ਪ੍ਰੋਗਰਾਮ ਕਰਦੇ ਆ ਸੈਟਰਡੇ ਆ ਕੇ ਜਿੱਦਾਂ ਜਿਹੜੇ ਇੱਥੋਂ ਦੀਆਂ ਪ੍ਰਾਣੀਆਂ ਬਜ਼ੁਰਗ ਨੇ ਉਹ ਜਿੱਦਾਂ ਪ੍ਰੈਪ ਕਰ ਜਾਂਦੇ ਨੇ ਤੇ ਸੰਡੇ ਫਿਰ ਅਸੀਂ ਪ੍ਰੋਗਰਾਮ ਕਰਦੇ ਹਾਂ ਸੰਡੇ ਕਰਦੇ ਆ ਕਾਫੀ ਸੰਗਤ ਹੋਣੀ ਜਿਹੜੀ ਆ ਇੱਕ ਗੁਰੂ ਘਰ ਨਾਲ ਵਧੀਆ ਜੇ ਤੁਸੀਂ ਲਾ ਲਓ YouTube ਦੇ ਮਾਦੀ ਮਹਰਾਏ ਜਿੱਦਾਂ ਵੀ ਕੋਈ ਇੱਥੇ ਐਕਸਪਲੋਰ ਕਰਨ ਆਉਂਦੇ ਨੇ ਨਾਲੇ ਜਿਹੜੀ ਯਾਰ ਲੋਕਰ ਕਾਫੀ ਜਿਹੜਾ ਬਾਕੀ ਲੋਗੇ ਵਧੀਆ ਉਹੀ ਸੀਗਾ ਮੈਨੂੰ ਵੀ ਸੀਗਾ ਕਿ ਦਾ ਆਪ ਮੈਨੂੰ ਬਹੁਤ ਸਗਾ ਅੱਛਾ ਪਹੁੰਚਣ ਦਿੱਥੇ ਤੇ ਦੂਜਾ ਸੀਗਾ ਮੈਂ ਕਿ ਚਲੋ ਜੀਲਾ ਸਾਡੇ ਮਾਦਰ ਦੇ ਸੰਜੁਦੇ ਦਿੱਥਾ ਲੋਕਾਂ ਤੱਕ ਪਹੁੰਚਾਈਏ ਇਸ ਇਥੇ ਗੁਰਦੁਆਰੇ ਦਾ ਜਿੰਨਾ ਅਸੀਂ ਹੋਰ ਤਾਂ ਕੁਝ ਨਹੀਂ ਕਰ ਸਕਦੇ ਇਹੀ ਕਰ ਸਕਦੇ ਕਿ ਆਪਣਾ ਬਦਵਾਦ ਮੈਸੇਜ ਲੋਕਾਂ ਤੱਕ ਪਹੁੰਚਾ ਕੇ ਇਥੇ ਗੁਰਦੁਆਰ ਦੀ ਹੋਰ ਸੰਗਤ ਵਧੇ ਤਾਂ ਦੂਰ ਪਰ ਲ ਟੂਰਿਸਟ ਜਿੱਥੇ ਲੋਕੇ ਵਿਕਟੋਰੀਆ ਆਉਂਦੇ ਆ ਉਹ ਮਨ ਲਓ ਵਿਕਟੋਰੀਆ ਆਉਣ ਆਉਣ ਨਾਲ ਪੱਕਾ ਬਣਾ ਲੈਣ ਕਿ ਵੀ ਉਹਨੇ ਇਥੇ ਪਾਲਦੀ ਆਉਣੇ ਆਣਾ ਜਿੱਥੇ ਵਿਕਟੋਰੀਆ ਆਉਣਾ ਤਾਂ ਪਾਲਦੀ ਜਾਣਾ ਹਾਂਜੀ ਸਾਨੂੰ ਜਾਣਣਾ ਵੀ ਚਾਹੀਦਾ ਕਿਉਂਕਿ ਸਮ ਟਾਈਮ ਜਿਹੜੇ ਆ ਅਸੀਂ ਸਾਡੇ ਜਿਹੜੇ ਵੀ ਆਰ ਫੋਰਗੇਟ आवर ਰੂਟਸ ਹਾਂਜੀ ਹਾਂਜੀ ਜੜਾਂ ਅਸੀਂ ਕਿੱਥੋਂ ਤੱਕ ਲੱਗੀਆਂ ਉਹ ਅਸੀਂ ਭੁੱਲ ਜਾਂਦੇ ਆ ਜਿਹੜੇ ਪੁਰਾਣੇ ਇੰਡਸਟਰੀਅਲ ਸਾਈਜ਼ ਨੇ ਉਹਨਾਂ ਨੇ ਸਾਡੀਆਂ ਜੜਾਂ ਰਹੀਆਂ ਉਹ ਵੀ ਆ ਜਸਟ ਫੂਡਿੰਗ ਹਾਂਜੀ ਸਿਖਾਈ ਜਾ ਰਹੇ ਹਾਂ ਹਾਂਜੀ ਪਰ ਅਸੀਂ ਉਸ ਚੀਜ਼ ਨੂੰ ਜਾਂ ਉਹਦੇ ਬਿਹਾਈਂਡ ਸਾਈਡ ਜਿਹੜਾ ਸੈਕਰੀਫਾਈਸ ਤੋਂ ਉਹਨੂੰ ਭੁੱਲ ਗਏ ਹਾਂਜੀ ਤੁਸੀਂ ਸਪੋਜ਼ ਕਰੋਗੇ ਅੱਜ ਦੇ ਸਮੇਂ ਦੇ ਵਿੱਚ ਜੇ ਸਾਡੇ ਸਪੋਜ਼ ਕਰੋ ਕਾਰ ਦੇ ਵਿੱਚ ਸਾਨੂੰ ਤੇਲ 2-4 ਕਿਲੋਮੀਟਰ ਤੁਰ ਕੇ ਜਾਣਾ ਪਵੇ ਤੇ ਆ ਬੜੀ ਮੁਸ਼ਕਲ ਲੱਗਦੀ ਹੈ ਹਾਂਜੀ ਹਾਂਜੀ ਪਰ ਉਹ ਸਮੇਂ ਦੇ ਵਿੱਚ ਤੁਸੀਂ ਲਾ ਲੋ ਨਾ ਕਿਸੇ ਕੋਲ ਕੋ ਕਾਰ ਨਾ ਕੋਈ ਹੀਟ ਨਾ ਕੋਈ ਅਸੀ ਦਾ ਪ੍ਰਬੰਧ ਹੂੰ ਹੂੰ ਨਾ ਕੋਈ ਰਾਈਡ ਦਿੰਦਾ ਸੀ ਇੰਨਾ ਡਿਸਕ੍ਰਿਮੀਨੇਸ਼ਨ ਸੀ ਪਰ ਫੇਰ ਵੀ ਉਹ ਬਜ਼ੁਰਗ ਕਿੰਨਾ ਸਰਵਾਈ ਕਰ ਕਿੰਨਾ ਕਰ ਗਿਆ ਤੇ ਸਾਨੂੰ ਉਹ ਜਿਹੜਾ ਵਾ ਇੰਨਾ ਕੁਝ ਦੇ ਗਏ ਨੇ ਕਿ ਜਿਹੜਾ ਅਸੀਂ ਰਹਿਦੀ ਦੁਨੀਆ ਤੱਕ ਉਹ ਅਸੀਂ ਖਾ ਸਕਦੇ ਹਾਂ ਕਿੰਨੇ ਕਿੰਨੇ ਪੁਰਾਣੇ ਜਿਹੜੇ ਬਜ਼ੁਰਗ ਨੇ ਉਹ ਜਿਹੜੇ ਮਯੋ ਸਿੰਘ ਹਣੇ ਉਹਨਾਂ ਦੇ ਜਿਹੜਾ ਲਾਇਆ ਹਾਂਜੀ ਹਾਂ ਤੇ ਅੱਜ ਜਿਹੜੀ ਦੁਨੀਆ ਵਾਂ ਡਸਨਟ ਮੈਟਰ ਕਿ ਉਹ ਚੀਜ਼ ਨੂੰ ਭੁੱਲ ਗਏ ਆ ਇਦਾਂ ਦਾ ਕੋਈ ਮੈਟਰ ਨਹੀਂ ਹੈਗਾ ਹਾਂਜੀ ਹਾਂ ਪਰ ਸਾਨੂੰ ਜਿਹੜਾ ਵਾ ਕਿ ਉਹ ਉਹਨਾਂ ਦੇ ਬਜ਼ੁਰਗਾਂ ਨੂੰ ਜੇਕਰ ਅਸੀਂ ਗੁਰੂ ਘਰ ਆਉਂਦੇ ਆ ਹਾਂਜੀ ਇਹਨਾਂ ਨਾਲ ਜਿਹੜੀ ਉਹਨਾਂ ਦੀ ਡਿਪਾਰਟਡ ਸੋਲ ਆ ਹਾਂਜੀ ਉਹਨੂੰ ਵੀ ਇੱਕ ਸ਼ਾਂਤੀ ਮਿਲਦੀ ਹੈ ਸ਼ਾਂਤੀ ਮਿਲਦੀ ਹੈ ਉਹਨਾਂ ਨੂੰ ਉਹਨਾਂ ਦਾ ਕਿ ਜਦੋਂ ਆਪਾਂ ਗੁਰੂ ਘਰ ਅੱਗੇ ਆਉਂਦੇ ਆ ਤੇ ਅਰਦਾਸ ਬੇਨਤੀ ਕਰਦੇ ਆ ਜਾਂ ਬੋਡਾਉਨ ਕਰਦੇ ਆ ਹੂੰ ਹੂੰ ਤੇ ਮਤਲਬ ਮਾਨੂੰ ਖੁਸ਼ੀ ਹੁੰਦੀ ਆ ਕਿ ਸਾਡੇ ਬਜ਼ੁਰਗਾਂ ਨੇ ਕਿੱਥੋਂ ਕਿੱਥੋਂ ਜਾ ਕੇ ਤੇ ਕਿੱਥੇ ਕਿੱਥੇ ਆ ਕੇ ਸਾਡੀ ਸੋਚ ਤੋਂ ਹੀ ਪਰੇ ਅੱਜ ਤੋਂ 100 ਸਾਲ ਪਹਿਲਾਂ ਬੜਾ ਔਖਾ ਸੀ ਅੱਜ ਦਾ ਮਨੁੱਖ ਜਿਹੜਾ ਵਾ ਤੁਸੀਂ ਲਾ ਲਓ ਕਿ ਸਭ ਕੁਝ ਹੁੰਦਿਆਂ ਵੀ ਡਿਪਰੈਸਡ ਹੈ ਹੌਸਲੇ ਦਾ ਨਹੀਂ ਹੀਟ ਵੀ ਹੈ ਨਹੀਂ ਸਿੱਥੇ ਲੱਕੜਾਂ ਨਾਲ ਬਲ ਕੇ ਹੀਟ ਤਾਂ ਕਰਦੇ ਸੀਗੇ ਹਾਂਜੀ ਪਰ ਵੇਖ ਲੋ ਕਿ ਅੱਜ ਦੇ ਸਮੇਂ ਦੇ ਹਿਸਾਬ ਨਾਲ ਵੇਖੀਏ ਤਾਂ ਉਸ ਸਮੇਂ ਦੇ ਹਿਸਾਬ ਨਾਲ ਵੇਖੀਏ ਤੇ ਕਿਸੇ ਨੂੰ ਕੋਈ ਇਥੋਂ ਦੀ ਲੈਂਗੁਏਜ ਨਹੀਂ ਹੁੰਦੀ ਸੀ ਹਾਂਜੀ ਬੜਾ ਔਖਾ ਸੀ ਹਾਂਜੀ ਪਰ ਉਹ ਸਰਵਾਈਵ ਕਰ ਗਏ ਬੜੀ ਵੱਡੀ ਗੱਲ ਹੈ ਕਿ ਉਹ ਸਮੇਂ ਦੇ ਵਿੱਚ ਤੇ ਇਹੋ ਜਿਹਾ ਸਰਵਾਈਵ ਕੀਤਾ ਵਾ ਕਿ ਰਹੀ ਦੀ ਦੁਨੀਆ ਦਾ ਕਰੋਨਾ ਦਾ ਨਾਮ ਹਾਂਜੀ ਤੇ ਇੱਥੇ ਜਿਹੜੇ ਰੋਡ ਸੀ ਲੱਗ ਪਏ ਆਏ ਬਿਸ਼ਨ ਰੋਡ ਸੀਗੇ ਤੁਸੀਂ ਕਰਾਸ ਕੀਤਾ ਹੁਣ ਗੁਰੂ ਘਰ ਨੂੰ ਆਏ ਹਾਂ ਪਹਿਲਾਂ ਬਿਸ਼ਨ ਕੋਰ ਰਾਏ ਨਾ ਉਹਦੇ ਵਾਈਫ ਉਹਨਾਂ ਦੇ ਵਾਈਫ ਦਾ ਨਾਮ ਸੀਗਾ ਅੱਛਾ ਹੈ ਅਗਲਾ ਰੋਡ ਜਿੰਦੂ ਆਉਦੀ ਉਹਨਾਂ ਦੀ ਬੇਟੀ ਆ ਅੱਛਾ ਜੀ ਹੋਰ ਰੋਡ ਉਹਨਾਂ ਦਾ ਫਰੈਂਡ ਆ ਅੱਛਾ ਜੀ ਤੇ ਉਹਨਾਂ ਦੇ ਆਪਣੇ ਪਰਿਵਾਰ ਦੇ ਨਾਮ ਤੇ ਸਾਰੇ ਰੋੜੇ ਆ ਅੱਛਾ ਅੱਛਾ ਲਗਭਗ ਜਿੰਨੇ ਵੀ ਰੋੜੇ ਆ ਸਾਰੇ ਉਹਨਾਂ ਦੇ ਨਾਮ ਤੇ ਵੀ ਆ ਪਰਿਵਾਰ ਦੇ ਨਾਮ ਤੇ ਵੀ ਆ ਉਸ ਸਮੇਂ ਤੇ ਚੱਲਦੇ ਆਉਂਦੇ ਹਜੇ ਤੱਕ ਵੀ ਜਿਹੜਾ ਉਹਨਾਂ ਦਾ ਪੁਰਾਣਾ ਕਰ ਸਕਿਆ ਇੱਥੇ ਲੱਗੇ ਪੰਦਾ ਇੱਥੇ ਉਹ ਥੋੜਾ ਇੱਥੋਂ ਤੁਸੀਂ ਲਾ ਲੋ ਕਿ ਕਿਲੋਕੀਮੀਟਰ ਤੇ ਪੈ ਜਾਣਾ ਕਿਲੋਕੀਮੀਟਰ ਅੰਦਾਜ਼ਾ ਤੇ ਉਹ ਉਹਨੂੰ ਰਿਵਾਈਵ ਕੀਤਾ ਉਹ ਕਰਨ ਉਸਨੂੰ ਇਹ ਹਿਸਟੋਰਿਕ ਉਹ ਦੱਸਦੇ ਨੇ ਕਿ ਉੱਥੇ ਇਸ ਟਾਈਮ ਜਿੱਦਾਂ ਤੁਸੀਂ ਲਾ ਲੋ ਇਹਨਾਂ ਦਾ ਗ੍ਰੈਂਡਸਨ ਇਹ ਕਰਿੰਦਾ ਵਾ ਅੱਛਾ ਜੀ ਤੇ ਉਹ ਉਦਾਂ ਦਾ ਉਦਾਂ ਹੀ ਰੱਖਿਆ ਜਿੱਦਾਂ ਦਾ ਪੁਰਾਣਾ ਸੀ ਅੱਛਾ ਜੀ ਕਿਸੇ ਨਾਲ ਉਹਨੂੰ ਇਦਾਂ ਨਹੀਂ ਰੱਖਿਆ ਪਰ ਉਦਾਂ ਦਾ ਉਦਾਂ ਹੀ ਰੱਖਿਆ ਕਾਫੀ ਸੋਹਣਾ ਕਾਰ ਬਣਿਆ ਕਾਫੀ ਸੋਹਣਾ ਬਣਿਆ ਉਸ ਸਮੇਂ ਦੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਸਭ ਤੋਂ ਵਧੀਆ ਕ ਅਈ ਰੱਬ ਦੀ ਕਿਰਪਾ ਵੇ ਇਸ ਥਾਂ ਤੇ ਉੱਤੇ ਹਾਂ ਜੀ ਜਿਹੜਾ ਵੀ ਸੱਚੇ ਮਨ ਦੇ ਨਾਲ ਇਹ ਗੁਰੂ ਘਰ ਆਉਂਦਾ ਵਾ ਤੇ ਗੁਰੂ ਜਿਹੜਾ ਵਾ ਹਮੇਸ਼ਾ ਹੀ ਉਹਦੀ ਜਿਹੜੀ ਕਰਦਾ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਸਾਡੇ ਵਿਊਰਸ ਨੂੰ ਸਨੇਹਾ ਜੀ ਹਾਂ ਜੀ ਜਿਹੜੇ ਵਿਊਰਸ ਦੇ ਮਾਧਿਅਮ ਰਾਹੀਂ ਜਾਂ ਤੁਹਾਡੇ ਜਿਹੜੇ ਚੈਨਲ ਦੇ ਮਾਧਿਅਮ ਰਾਹੀਂ ਕਿ ਵੱਧ ਤੋਂ ਵੱਧ ਜਿੱਥੇ ਤੁਸੀਂ ਆਇਲੈਂਡ ਦੇ ਉੱਤੇ ਲੇਕਸ ਜਾਂ ਬੀਚ ਦੇਖਣ ਆਉਂਦੇ ਸੀ ਕਿਉਂਕਿ ਸਮ ਟਾਈਮ ਜਿਹੜੇ ਆ ਜਿੱਦਾਂ ਤੁਸੀਂ ਲਾ ਲੋ ਕਿ ਲੇਕਸ ਬੀਚ ਜਾਂ ਕੋਈ ਗੱਡੀ ਲਈਓ ਪੁਰਾਣੀ ਹੋ ਜਾਂਦੀ ਪਰ ਗੋਡ ਆਲਵੇਸ ਨਿਊ ਹਾਂਜੀ ਹਮੇਸ਼ਾ ਨਵਾਂ ਨਵਾਂ ਹੀ ਲੱਗਦਾ ਵਾ ਗੁਰਬਾਣੀ ਵੀ ਕਹਿੰਦੀ ਹੈ ਕਿ ਸਾਹਿਬ ਮੇਰਾ ਨੀਤ ਨਵਾਂ ਹਾਂਜੀ ਹਮੇਸ਼ਾ ਜਦੋਂ ਗੁਰੂ ਘਰ ਦੇ ਤੁਸੀਂ ਦਰਸ਼ਨ ਕਰਦੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਗੁਰੂ ਘਰ ਪੁਰਾਣਾ ਵਾ ਹਾਂਜੀ ਹਮੇਸ਼ਾ ਗੁਰੂ ਘਰ ਸਰ ਪਾਸ਼ਾ ਪੁਰਾਣੇ ਨੇ ਤੇ ਜਦੋਂ ਵੀ ਤੁਸੀਂ ਆਇਲੈਂਡ ਤੇ ਆਓ ਤੇ ਤੁਹਾਨੂੰ ਜਿੱਥੇ ਤੁਸੀਂ ਇੰਨੀ ਦੂਰ ਦੂਰ ਜਾਂਦੇ ਹੋ ਤੇ ਤੁਹਾਨੂੰ ਹੈਵ ਟੂ ਇਹੋ ਜਿਹੇ ਹਿਸਟੋਰੀਕਲ ਪ੍ਰੈਸਿਸ ਤੇ ਆਉਣਾ ਚਾਹੀਦਾ ਵਾ ਤੇ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਕਿ ਸਾਡੀ ਹਿਸਟਰੀ ਜਾਂ ਸਾਡੀ ਜਿਹੜੀ ਪੰ ਪੰਜਾਬੀ ਹੈ ਤੇ ਕਿੱਥੋਂ ਤੱਕ ਰਖਲ ਰਹੀ ਹੋਈਆਂ ਤੇ ਅੱਜ ਜੋ ਅਸੀਂ ਖਾ ਰਹੇ ਹਾਂ ਇਹ ਸਾਰਾ ਕੁਝ ਉਸ ਪਰਮਾਤਮਾ ਦਾ ਉਹਨਾਂ ਬਜ਼ੁਰਗਾਂ ਦਾ ਦਿੱਤਾ ਹੈ। ਕਿਆ ਨਹੀਂ ਤਾਂ ਕਾਤਾ ਵਾਹਿਗੁਰੂ ਜੀ ਕੀ ਫਤ ਦੀ 1919 ਤੋਂ ਬਣਾਈ ਵਜੀ ਸੈਕਟੈਂਪਰ ਇਹ ਚੀਜ਼ ਬਣਾ ਰਹੇ ਸੀ ਅੱਛਾ ਕੁਝ ਮਿਕਸ དང Okay. ਅੱਜ ਗੁਰਦੁਆਰਾ ਪਾਲ ਦੀ ਸੈਕ ਟੈਂਪਲ ਇਧਰੋਂ ਤੁਹਾਨੂੰ ਦਿਖਾਉਣੇ ਸਾਈਡ ਤੋਂ ਗੁਰਦੁਆਰਾ ਤੇ ਇਹ ਬਿਲਡਿੰਗ ਹੈਗੀ ਆ ਤੇ ਆ ਪਿੱਛੇ ਸਾਰਾ ਜੰਗਲ ਆ